ਭਾਰਤਮਾਲਾ ਪ੍ਰੋਜੈਕਟ ਤਹਿਤ ਬਣਾਏ ਜਾ ਰਹੇ ਨੈਸ਼ਨਲ ਹਾਈਵੇ ਕਾਰਨ ਲੋਕਾਂ ਨੂੰ ਭਾਰੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਖਬਰ ਮਾਛੀਵਾੜਾ ਸਾਹਿਬ ਤੋਂ ਨਿਕਲ ਕੇ ਸਾਹਮਣੇ ਆਈ, ਜਿੱਥੇ ਕਿਸਾਨਾਂ ਨੂੰ ਜ਼ਮੀਨ ਦੇ ਸਹੀ ਰੇਟ ਨਾ ਮਿਲਣ ਤੇ ਜ਼ਮੀਨ ਅਕਵਾਇਰ ਕਰਨ ਆਏ ਅਧਿਕਾਰੀਆਂ ਦਾ ਜੰਮ ਕੇ ਵਿਰੋਧ ਕੀਤਾ ਗਿਆ। ਮੌਕੇ ਤੇ ਪਹੁੰਚੇ ਕਿਸਾਨਾਂ ਦੇ ਭਾਰੀ ਇਕੱਠ ਨੇ ਪ੍ਰਸ਼ਾਸਨ ਨੂੰ ਹੱਥਾਂ ਪੈਰਾਂ ਦੀਆਂ ਪਵਾ ਦਿੱਤੀਆਂ। ਪ੍ਰਸ਼ਾਸਨ ਵੱਲੋਂ ਧੱਕੇ ਨਾਲ ਜ਼ਮੀਨਾਂ ਤੇ ਕਬਜ਼ਾ ਲਿਆ ਜਾ ਰਿਹਾ ਸੀ ਤੇ ਜੇਸੀਬੀ ਮਸ਼ੀਨ ਰਾਹੀਂ ਲੋਕਾਂ ਦੀਆਂ ਫਸਲਾਂ ਵੀ ਖਰਾਬ ਕਰ ਦਿੱਤੀਆਂ, ਜਿੱਥੇ ਤਹਿਸ਼ ਵਿੱਚ ਆਏ ਕਿਸਾਨਾਂ ਨੇ ਪ੍ਰਸ਼ਾਸਨ ਦਾ ਜੰਮ ਕੇ ਵਿਰੋਧ ਕੀਤਾ ਤੇ ਪੰਜਾਬ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ। ਤੁਸੀਂ ਵੀ ਦੇਖੋ ਪੂਰੀ ਵੀਡੀਓ ਤੇ ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦੇਵੋ।
ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ।
ਕੀ ਨਾਮ ਹੈ ਬਾਪੂ ਜੀ?
ਸੁੱਚਾ ਸਿੰਘ।
ਕਿਹੜਾ ਪਿੰਡ ਹੈ?
ਸਹਿਜੋ ਮਾਜਰਾ।
ਤੇ ਬਾਪੂ ਜੀ, ਕੀ ਮਾਮਲਾ ਅੱਜ ਇਕੱਠ ਕੀਤਾ ਗਿਆ ਜੀ?
ਮੈਂ ਜਿਹਾ ਸਾਡੀਆਂ ਜ਼ਮੀਨਾਂ ਜਿਹੜੇ ਹਾਈਵੇ ਸੜਕ ਬਣਾਉਣੀ ਆ, ਉਹਦੇ ਲਈ ਇਨਕੁਆਇਰ ਕਰਨ ਆਏ ਤੇ ਨਾ ਸਾਨੂੰ ਪੈਸਾ ਮਿਲਿਆ, ਨਾ ਸਾਨੂੰ ਨੋਟਿਸ ਮਿਲਿਆ। ਪੁਲਿਸ ਪ੍ਰਸ਼ਾਸਨ ਲੈ ਕੇ ਆ ਗਏ, ਕਮਾਂਡੋ ਵਾਲੇ, ਲੇਡੀ ਪੁਲਿਸ, ਦਸ ਬਾਰਾਂ ਐਸ ਐਚ ਓ, ਡੀ ਐਸ ਪੀ ਵਗੈਰਾ ਸਭ ਆ ਗਏ। ਹੁਣ ਅਸੀਂ ਡਰਦੇ ਮਾਰੇ ਆਪ ਕਿਆ ਕਰੀਏ, ਉਹਨਾਂ ਦੇ ਮੋਹਰੇ ਡਾਂਗਾ ਲੈ ਕੇ ਆਏ।
ਤੁਹਾਡੇ ਵੱਲੋਂ ਰੁਕਿਆ ਨਹੀਂ ਗਿਆ ਉਹਨਾਂ ਨੂੰ?
ਹਾਂ, ਨਹੀਂ ਰੋਕਿਆ।
ਰੁਕਿਆ ਨਹੀਂ ਗਿਆ ਜੀ?
ਅਸੀਂ ਅਸੀਂ ਇਹ ਸਾਡੀ ਫਸਲਾਂ ਖੜੀਆਂ, ਸਾਨੂੰ ਪੈ- ਸਾਨੂੰ ਪੈਸਾ ਨਹੀਂ ਮਿਲਿਆ ਹੈਗਾ, ਨਾ ਅਸੀਂ ਪੈਸੇ ਚੱਕੇ।
ਜਿਹੜੀਆਂ ਫਸਲਾਂ ਬੀਜੀਆਂ ਸੀ ਉਹ ਵਾਹੀਆਂ ਗਈਆਂ ਕਿ
ਬਾਤ ਹੈ ਜੀ।
ਇਹ ਕੀ ਰੇਟ ਕਿੱਲੇ ਹਿਸਾਬ ਨਾਲ ਤੁਹਾਨੂੰ ਮਿਲਿਆ ਜੀ?
ਇਹ ਕਿੱਲੇ ਅਠਾਈ ਲੱਖ ਦੇ ਹਿਸਾਬ ਨੂੰ ਦਿੱਤਾ, ਜਦ ਕਿ ਰੇਟ ਸਾ- ਸਾਡਾ ਇਹ ਮੇਰੇ ਖਿਆਲ ਹੈ ਇਸ ਟਾਈਮ ਹੁਣ ਸੱਤਰ ਅੱਸੀ ਲੱਖ ਰੁਪਏ ਦੇ ਭਾਅ ਨੂੰ ਅਸੀਂ ਆਪ ਖੁਦ ਖਰੀਦਣ ਲਈ ਤਿਆਰ ਹਾਂ ਸੱਤਰ ਅੱਸੀ ਨੂੰ।
ਕੀ ਮੰਗ ਕੀ ਹੈ ਜੀ ਹੁਣ?
ਸਾਡੀ ਮੰਗ ਇਹ ਹੈ ਵੀ ਸਾਡੀ ਜਾਇਜ਼ ਜਾਇਜ਼ ਰੇਟ ਮਿਲਣੇ ਚਾਹੀਦੇ ਹੈ, ਨਾ ਕਿ ਇਹ ਹੋਣੇ ਚਾਹੀਦੇ ਆ ਰੇਟ ਵੀ ਹਾਂ ਆਹ ਚੱਕੋ ਪੈਸੇ। ਇਹ ਸਾਡੇ ਨਾਲ ਜ਼ਬਰਦਸਤੀ ਧੱਕਾ ਕਰ ਰਹੇ ਨੇ। ਇਹ ਜਿਹੜੀ ਸਾਡੀ ਉਪਜਾਊ ਜ਼ਮੀਨ ਸੀ, ਇਹ ਆਜ਼ਾਦੀ ਦੇ ਟਾਈਮ ਤੇ ਸਾਡੀ ਇਹ ਜ਼ਮੀਨ ਸਾਰਿਆਂ ਨਾਲੋਂ ਜ਼ਿਆਦਾ ਉਪਜਾਊ ਸੀ ਪੂਰੇ ਆਪਣੇ ਪੰਜਾਬ 'ਚ। ਇਹ ਜ਼ਮੀਨ ਜਿੱਥੇ ਜਿੱਥੇ ਅਸੀਂ ਖੜ੍ਹੇ ਹਾਂ, ਨਹੀਂ ਕਿਤੇ ਦਲਦਲ ਤੇ, ਕਿਤੇ ਪੱਥਰ ਤੇ, ਕਿਤੇ ਕੁਛ ਤੇ, ਉਹਨਾਂ ਨੂੰ ਕਰੋੜ ਕਰੋੜ ਰੁਪਈਆ। ਸਾਡੀ ਜਿਹੜੀ ਇੱਕ ਇੱਕ ਰੁਪਈਏ ਵਾਲੀ ਜ਼ਮੀਨ ਦੀ ਕੀਮਤ ਸੀ ਉਸ ਟਾਈਮ, ਇੱਕ ਰੁਪਈਏ ਵਾਲੀ ਜ਼ਮੀਨ ਅਸੀਂ ਵੇਚ ਕੇ ਬਾਰਾਂ ਕਿੱਲੇ ਹੋਰ ਖਰੀਦ ਲੈਂਦੇ ਉਸ ਟਾਈਮ। ਉਹ ਕਿੱਲੇ ਦੀ ਕੀਮਤ ਕੀਮਤ ਇਹਨਾਂ ਨੇ ਅੱਠ ਅਠਾਈ ਲੱਖ ਨੂੰ ਦੇ।
ਨਾਮ ਗੁਰਸੇਵਕ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਪਿੰਡ ਸਹਿਜੋ ਮਾਜਰਾ ਜੀ।
ਅਹ ਇਕੱਠ ਕੀਤਾ, ਕੀ ਕਰਨਾ?
ਇਕੱਠ ਅੱਜ ਨੈਸ਼ਨਲ ਹਾਈਵੇ ਵਾਲੇ ਕਬਜ਼ੇ ਕਰਨ ਆਏ ਆ ਵੀਰੇ, ਉਹਦੇ ਵਿਰੋਧ ਵਾਸਤੇ ਇਕੱਠ ਕਰਿਆ ਹੋਇਆ ਜੀ।
ਅਹ ਜਿਹੜੀ ਜ਼ਮੀਨ ਤੁਹਾਡੀ ਐਕਵਾਇਰ ਕੀਤੀ ਗਈ, ਉੱਥੇ ਤੁਹਾਨੂੰ ਕੋਈ ਰਾਸ਼ੀ ਮਿਲੀ ਕਿ ਨਹੀਂ?
ਨਾ ਨਾ, ਕੋਈ ਮੁਆਵਜ਼ਾ, ਕੋਈ ਇੱਕ ਪੈਸਾ ਵੀ ਨਹੀਂ ਮਿਲਿਆ ਕਿਸੇ ਨੂੰ। ਆਹ ਦੇਖ ਲਓ, ਜ਼ਿਮੀਂਦਾਰਾਂ ਦਾ ਝੋਨਾ ਵਾਹਤਾ, ਫਸਲ ਯਾਰ ਦੇ ਟੋਏ ਪੱਟਤੇ ਜ਼ਮੀਨ 'ਚ।
ਅਹ ਕੀ ਰੇਟ ਜ਼ਮੀਨ ਦੇ ਕਿੱਲੇ ਹਿਸਾਬ ਨਾਲ?
ਜ਼ਮੀਨ ਇਹਨਾਂ ਨੇ ਛਾਂਟ ਕੱਢਦੇ ਆ, ਕਹਿੰਦੇ ਸੀ ਛਾਂਟ ਕੱਢ ਕੇ ਦਿੰਦੇ ਨੌ ਲੱਖ ਪੰਜ ਹਜ਼ਾਰ ਰੁਪਏ ਜੀ। ਰਜਿਸਟਰੀਆਂ ਮੇਰੇ ਪਿੰਡ ਦੀਆਂ ਚੁਰੰਜਾ ਚੁਰੰਜਾ ਲੱਖ ਦੀਆਂ ਨੇ, ਪੰਜਾਹ ਲੱਖ ਦੀਆਂ, ਅੜਤਾਲੀ ਲੱਖ ਦੀਆਂ, ਛਾਂਟ ਕੱਢੀ ਹੋਈ ਨੌ ਲੱਖ ਰੁਪਏ ਜੀ।
ਵੀ ਜਿਹੜੇ ਅਹ, ਜ਼ਮੀਨ ਐਕਵਾਇਰ ਕਰਨਾ ਹੈ, ਪਹਿਲਾਂ ਤੁਹਾਨੂੰ ਦੱਸਿਆ ਗਿਆ ਕੋਈ ਵੀ ਤੁਹਾਡੀ ਜ਼ਮੀਨ ਵਾਹੀ ਜਾ ਰਹੀ ਹੈ ਕਿ?
ਨਹੀਂ, ਦੱਸਿਆ ਦੁੱਸਿਆ ਕੁਝ ਨਹੀਂਗਾ, ਸਾਨੂੰ ਤਾਂ ਉਰੇ ਖੇਤਾਂ 'ਚ ਆਇਆ ਸਾਨੂੰ ਪਤਾ ਲੱਗਿਆ ਵੀ ਪੁਲਿਸ ਆ ਗਈ ਇੰਨੀ ਸਾਰੀ।
ਔਰ ਪ੍ਰਸ਼ਾਸਨ ਵੱਲੋਂ ਕੀ ਜੇਸੀਬੀਆਂ ਚਲਾਈਆਂ ਜਾ ਰਹੀਆਂ, ਕੀ ਚਲਾਇਆ ਜਾ ਰਿਹਾ?
ਪ੍ਰਸ਼ਾਸਨ ਵੱਲੋਂ ਜੇਸੀਬੀਆਂ, ਫੋਰ ਬਾਈ ਫੋਰ ਟਰੈਕਟਰ, ਝੋਨਾ ਵਾਹਤਾ ਲੋਕਾਂ ਦਾ, ਮੱਕੀਆਂ ਯਾੜਤੀਆਂ।
ਤੁਹਾਡੇ ਵੱਲੋਂ ਰੋਕਣ ਦੀ ਕੋਸ਼ਿਸ਼?
ਰੋਕਣ ਦੀ ਕੋਸ਼ਿਸ਼ ਕੀਤੀ ਗਈ ਸਾਡੇ ਵੱਲੋਂ, ਪਰ ਇੰਨੀ ਪੁਲਿਸ ਲਿਆਂਦੀ ਹੋਈ ਆ, ਚੱਕ ਚੱਕ ਸਾਨੂੰ ਖਿੱਚਦੇ, ਗੱਡੀਆਂ ਸੱਟਦੇ ਖਿੱਚ ਖਿੱਚ ਕੇ।
ਅਸੀਂ ਤੁਹਾਨੂੰ ਚੱਕ ਕੇ ਲੈ ਜਾਂਗੇ।
ਕੀ ਮੰਗ ਕਰਦੇ?
ਹਾਂ।
ਮੰਗ ਤਾਂ ਸਰਕਾਰ ਤੋਂ ਹੈ ਵੀ ਇਹ ਸੜਕ ਬਣਾਉਣੀ ਆ ਤਾਂ ਬਣਾਵੇ ਜੀ ਸਦਕੇ, ਪਰ ਸਾਨੂੰ ਜਿਹੜਾ ਰੇਟ ਆ, ਸਾਨੂੰ ਮਾਰਕੀਟ ਰੇਟ ਤੇ ਮਲਟੀ ਫੈਕਟਰ ਲਾ ਕੇ ਦਿਓ, ਸਾਨੂੰ ਰੇਟ ਸਹੀ ਦਿੱਤੇ ਜਾਣ। ਚਾਰ ਸਾਲ ਹੋ ਗਏ ਸਾਨੂੰ ਧੱਕੇ ਖਾਂਦਿਆਂ ਨੂੰ ਸਰਕਾਰ ਦੇ ਮਗਰ, ਕਦੇ ਉੱਥੇ ਚਲੇ ਗਏ, ਉੱਥੇ ਚਲੇ ਗਏ। ਭਗਵੰਤ ਮਾਨ ਤੱਕ ਅਸੀਂ ਗੇੜੇ ਲਾ ਲਈ ਵੀ ਸਾਡੀਆਂ ਜ਼ਮੀਨਾਂ ਦੇ ਰੇਟ ਪਾਏ ਜਾਣ, ਪਰ ਕਿਤੇ ਕੋਈ ਸੁਣਵਾਈ ਨਹੀਂ ਹੈ ਜੀ।
ਸਰ, ਅੱਜ ਜਿਹੜਾ ਰੋਡ ਐਕਵਾਇਰ ਕਰਨ ਦੇ ਲਈ ਪ੍ਰਸ਼ਾਸਨ ਪਹੁੰਚਿਆ ਹੋਇਆ ਸੀਗਾ, ਕੀ ਸਾਰਾ ਮਾਮਲਾ ਸ਼ਾਂਤਮਈ ਤਰੀਕੇ ਨਾਲ ਹੋ ਰਿਹਾ ਸਾਰਾ?
ਇਹ ਸਾਡਾ ਬਿਲਕੁਲ ਪੀਸਫੁਲ ਜਿਹੜਾ ਪੋਜੈਸ਼ਨ ਹੈ ਨੈਸ਼ਨਲ ਹਾਈਵੇ ਦਾ ਚੱਲ ਰਿਹਾ। ਸਾਡੇ ਜਿਹੜੇ ਦੋ ਅਫਸਰ ਨੇ, ਡੀਐਸਪੀ ਸਰ ਕਰਮਜੀਤ ਸਿੰਘ ਗਰੇਵਾਲ ਤੇ ਡੀਐਸਪੀ ਸਰ ਕੁਲਵਿੰਦਰ ਸਿੰਘ ਹੋਰੀ, ਸੌ ਜਵਾਨ ਸਾਡਾ ਜਿਹੜਾ ਇਸ ਡਿਊਟੀ ਲਈ ਤਾਇਨਾਤ ਹੈ। ਬਿਲਕੁਲ ਸ਼ਾਂਤੀਪੂਰਨ ਚੱਲ ਰਿਹਾ ਨੈਸ਼ਨਲ ਹਾਈਵੇ ਦਾ ਪੋਜੈਸ਼ਨ ਹੈ, ਉਹ ਉਹ ਆਪਣਾ ਪੋਜੈਸ਼ਨ ਜਿਹੜਾ ਕੰਟੀਨਿਊ ਕਰ ਰਿਹਾ।
ਅਹ ਜਿਹੜੇ ਲੋਕ ਸਰ, ਇੱਕ ਦੋ ਕੁ ਲੋਕ ਇਹ ਕਹਿ ਰਹੇ ਸੀ ਕਿ ਸਾਨੂੰ ਜਿਹੜੇ ਆ ਪੈਸੇ ਘੱਟ ਪਾਏ ਜਾ ਰਹੇ ਨੇ, ਉਹਨਾਂ ਦਾ ਥੋੜਾ ਬਹੁਤਾ ਵਿਰੋਧ ਕੀਤਾ ਜਾ ਰਿਹਾ ਸੀ ਉਹਨਾਂ ਦੇ ਵੱਲੋਂ।
ਇਹ ਐਸਡੀਐਮ ਸਾਹਿਬ ਦਾ ਕੰਮ ਹੈ ਜੀ, ਜਿਨ੍ਹਾਂ ਦੀ ਡਿਊਟੀ ਆ, ਉਹ ਦੇਖਣਗੇ ਵੀ ਪੈਸੇ ਘੱਟ ਵੱਧ ਆ, ਜਿੰਨੇ ਵੀ ਜੋ ਜਾਇਜ਼ ਆ ਉਹ ਇਹਨਾਂ ਨੂੰ ਮਿਲੂਗਾ, ਜੋ ਜੋ ਮਾਰਕੀਟ ਪ੍ਰਾਈਸ ਰੇਟ ਆਫ।
ਤਾਂ ਹੋਰ ਕਿਸੇ ਤਰ੍ਹਾਂ ਦੀ ਕੋਈ ਸਰ ਅਜਿਹੀ ਅਣਸੁਖਾਵੀਂ ਘਟਨਾ ਤਾਂ ਨਹੀਂ ਹੋਈ ਕਿ ਕਈ ਵੀ ਅਸੀਂ ਨਹੀਂ ਹੋਣ ਦੇਣੀ ਜਿਹੜੀ ਜ਼ਮੀਨ ਐਕਵਾਇਰ ਨਹੀਂ ਕਰਨ ਦੇਣੀ?
ਨਹੀਂ ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਲੋਕ ਆਪਣਾ ਵ- ਵਧੀਆ ਕੋਆਪਰੇਟ ਕਰ ਰਹੇ।